ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਸੂਟਾਂ ਦੇ ਨਾਲ ਆਪਾਂ ਲਾਈਨਿੰਗ ਦੀ ਗੱਲ ਕਰਾਂਗੇ ਕਿ ਜਿਹੜੇ ਵੀ ਪੰਜਾਬੀ ਸੂਟ ਰੈਡੀ ਕੀਤੇ ਜਾਂਦੇ ਨੇ, ਕਿਹੜਾ ਫੈਬਰਿਕ ਲਾਈਨਿੰਗ ਦਾ ਯੂਜ਼ ਕੀਤਾ ਜਾਂਦਾ। ਦੋ ਤਿੰਨ ਤਰ੍ਹਾਂ ਦਾ ਆਪਾਂ ਤੁਹਾਨੂੰ ਫੈਬਰਿਕ ਦਿਖਾਵਾਂਗੇ ਜਿਹੜਾ ਤੁਸੀਂ ਲਾਈਨਿੰਗ ਦੇ ਬੇਸ ਵਜੋਂ ਯੂਜ਼ ਕਰ ਸਕਦੇ ਹੋ ਜਿਨ੍ਹਾਂ ਨੂੰ। ਸੋ ਇਹ ਕਰੇਪ ਦੇ ਸੂਟ ਨੇ, ਪ੍ਰਿੰਟਿੰਗ ਦੇ ਵਿੱਚ ਮਿਲਦੇ ਨੇ, ਬਹੁਤ ਪਿਆਰੇ ਸੂਟ, ਔਰ ਤੁਸੀਂ ਇਹਨਾਂ ਨੂੰ ਲਾਈਨਿੰਗ ਲਾ ਕੇ ਹੀ ਸਟਿਚ ਕਰੋਗੇ। ਜੇਕਰ ਤੁਸੀਂ ਇਹਨਾਂ ਨੂੰ ਲਾਈਨਿੰਗ ਨਹੀਂ ਲਗਾਈ ਤੇ ਇਹਨਾਂ ਦੀ ਜਿਹੜੀ ਵੋਲੀਅਮ ਜਿਹੜੀ ਉਹ ਘਟ ਜਾਂਦੀ ਹੈ, ਬਿਲਕੁਲ ਤੁਹਾਡੇ ਸਰੀਰ ਨਾਲ ਚਿੰਬੜੇ ਜਿਹੇ ਰਹਿੰਦੇ ਨੇ, ਤੇ ਲਾਈਨਿੰਗ ਲਗਾਉਣੀ ਪਏਗੀ ਇਹਨਾਂ ਦੀ ਵੋਲੀਅਮ ਬਣਾਉਣ ਵਾਸਤੇ। ਸੋ ਆਪਾਂ ਪਹਿਲੇ ਨੰਬਰ ਤੇ ਯੂਜ਼ ਕਰਦੇ ਹਾਂ ਜੀ ਕਾਟਨ ਦੀ ਲਾਈਨਿੰਗ। ਇਹਨੂੰ ਆਪਾਂ ਕਰੇਪ ਦੇ ਨੀਚੇ, ਸਿਲਕ ਦੇ ਨੀਚੇ ਜਾਂ ਫਿਰ ਸ਼ਿਮਰ ਫੈਬਰਿਕ ਟਿਸ਼ੂ ਆਇਆ ਉਹਦੇ ਨੀਚੇ ਵੀ ਯੂਜ਼ ਕੀਤਾ ਜਾਂਦਾ। ਦੂਸਰੇ ਨੰਬਰ ਤੇ ਹੈ ਜੀ ਡਿਸ਼ੀਨ ਕਰੇਪ। ਡਿਸ਼ੀਨ ਕਰੇਪ ਜਿਹੜੀ ਉਹ ਪੰਜਾਬੀ ਜਿਹੜੇ ਇੱਧਰ ਪੰਜਾਬ ਦੇ ਵਿੱਚ ਨੇ ਉਹ ਤਾਂ ਯੂਜ਼ ਬਹੁਤ ਘੱਟ ਕਰਦੇ ਨੇ, ਬਟ ਇਹਨੂੰ ਫੋਰਨ ਦੇ ਵਿੱਚ ਜ਼ਰੂਰ ਯੂਜ਼ ਕੀਤਾ ਜਾਂਦਾ ਕਿਉਂਕਿ ਇਹ ਉੱਪਰ ਨੂੰ ਚੜ੍ਹਦੀ ਨਹੀਂ ਗੀ। ਇਹ ਜਿਸ ਤਰ੍ਹਾਂ ਕਰੇਪ ਦਾ ਸੂਟ ਹੋ ਗਿਆ ਜਾਂ ਕਿਸ ਤਰ੍ਹਾਂ ਦਾ ਫੈਬਰਿਕ ਨੀਚੇ ਨੂੰ ਆਉਂਦਾ, ਇਹ ਉਸੇ ਤਰ੍ਹਾਂ ਹੀ ਨਾਲ ਦੀ ਨਾਲ ਬਣੀ ਰਹਿੰਦੀ ਆ। ਸੋ ਇਹਨਾਂ ਦੀ ਜਾਣਕਾਰੀ ਵੀ ਦੇਵਾਂਗੇ ਵੀ ਇਹ ਤੁਹਾਨੂੰ ਕਿਉਂ ਲਗਾਉਣੀਆਂ ਚਾਹੀਦੀਆਂ ਨੇ ਜਾਂ ਇਹਨਾਂ ਦੇ ਵਿੱਚੋਂ ਬੈਸਟ ਕੁਆਲਿਟੀ ਕਿਹੜੀ ਹੁੰਦੀ। ਸੋ ਕਾਟਨ ਦੀ ਲਾਈਨਿੰਗ ਜਿਹੜੀ ਹੁੰਦੀ ਹੈ ਇਹ ਦੋ ਤਰ੍ਹਾਂ ਦੀ ਆਉਂਦੀ ਜੀ, ਇੱਕ ਆਉਂਦੀ ਪੰਜਾਹ ਰੁਪਏ ਮੀਟਰ ਵਾਲੀ, ਇੱਕ ਸੱਠ ਰੁਪਏ ਮੀਟਰ ਵਾਲੀ ਆਉਂਦੀ ਹੈ। ਸੋ ਜਿਹੜੀਆਂ ਅਕਸਰ ਹੀ ਮੈਸੇਜ ਆਉਂਦੇ ਕਿ ਅਸੀਂ ਇੱਥੋਂ ਸੂਟ ਸਟਿਚ ਕਰਵਾਇਆ ਸੀਗਾ, ਬਟ ਉਹਨਾਂ ਨੇ ਸਾਡੇ ਸੂਟ ਦੇ ਨੀਚੇ ਜਿਹੜੀ ਲਾਈਨਿੰਗ ਲਾਈ ਹੈ ਜੀ ਉਹ ਅਸੀਂ ਇੱਕ ਵਾਸ਼ ਕੀਤਾ, ਸਾਰੀ ਲਾਈਨਿੰਗ ਤਾਂ ਚੜ੍ਹ ਗਈ, ਸਾਡਾ ਸੂਟ ਉਵੇਂ ਦਾ ਉਵੇਂ, ਸਾਨੂੰ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ ਕਿਉਂਕਿ ਨੀਚੇ ਚਿੰਬੜੀ ਜਾਂਦੀ ਆ। ਉਹਦੀ ਪ੍ਰੋਬਲਮ ਇਹ ਹੁੰਦੀ ਹੈ ਕਿ ਉਹ ਲਾਈਨਿੰਗ ਤੁਹਾਡੀ ਬਹੁਤ ਹੀ ਘਟੀਆ ਕੁਆਲਿਟੀ ਦੀ ਹੋਊਗੀ। ਜਿਵੇਂ ਕਿ ਕਰੇਪ ਦਾ ਫੈਬਰਿਕ ਆ, ਇਹਦੇ ਨੀਚੇ ਜੇ ਤੁਸੀਂ ਘਟੀਆ ਕੁਆਲਿਟੀ ਦੀ ਲਾਈਨਿੰਗ ਲਾਓਗੇ, ਕਰੇਪ ਦਾ ਫੈਬਰਿਕ ਤਾਂ ਨੀਚੇ ਨੂੰ ਰਹੇਗਾ ਨਾ ਸਟ੍ਰੇਟ, ਔਰ ਜਿਹੜੀ ਲਾਈਨਿੰਗ ਉਹ ਵਿੱਚੋਂ ਇਕੱਠੀ ਹੋ ਜਾਊਗੀ ਤੇ ਪਾਉਣ ਨੂੰ ਦਿਲ ਤਾਂ ਬਿਲਕੁਲ ਨਹੀਂ ਕਰਨਾ, ਬਾਕੀ ਸੂਟ ਵੀ ਜਿਹੜਾ ਸਾਰਾ ਖਰਾਬ ਹੋ ਜਾਣਾ। ਸੋ ਜਦੋਂ ਵੀ ਲਾਈਨਿੰਗ ਲਾਓ ਜਾਂ ਕਿਸੇ ਵੀ ਬੁਟੀਕ ਨੇ ਸਟਿਚ ਕਰਨਾ ਹੋਵੇ ਤਾਂ ਉਹਨਾਂ ਨੂੰ ਪਹਿਲਾਂ ਕਹਿਣਾ ਕਿ ਜਿਹੜੀ ਸੱਠ ਰੁਪਏ ਵਾਲੀ ਲਾਈਨਿੰਗ ਆ ਜਾਂ ਬੈਸਟ ਲਾਈਨਿੰਗ ਕਾਟਨ ਦੀ ਉਹੀ ਯੂਜ਼ ਕਰਨੀ ਆ, ਅਸੀਂ ਦੂਸਰੀ ਸਿਰਫ ਦਸ ਰੁਪਏ ਬਚਾਉਣ ਵਾਸਤੇ ਅਸੀਂ ਘਟੀਆ ਲਾਈਨਿੰਗ ਨਹੀਂ ਚਾਹੀਦੀ ਸਾਨੂੰ। ਸੋ ਦੱਸਦੇ ਹਾਂ ਕਿ ਜਿਹੜਾ ਸ਼ਿਮਰ ਦਾ ਫੈਬਰਿਕ ਹੋ ਗਿਆ ਜਾਂ ਔਰਗੈਂਜ਼ਾ ਹੋ ਗਿਆ ਜਾਂ ਜਾਰਜਟ ਹੋ ਗਈ, ਜਿਹੜੇ ਟਰਾਂਸਪੇਰੈਂਟ ਹੁੰਦੇ, ਬਿਲਕੁਲ ਪਤਲੇ ਹੁੰਦੇ ਨੇ, ਦੁਪੱਟਿਆਂ ਦੀ ਤਰ੍ਹਾਂ ਫੈਬਰਿਕ ਹੁੰਦੇ ਨੇ, ਉਹਨਾਂ ਦੇ ਨੀਚੇ ਇਸ ਤਰ੍ਹਾਂ ਦੀ ਜੇ ਆਪਾਂ ਕਾਟਨ ਦੀ ਲਾਈਨਿੰਗ ਲਗਾਉਂਦੇ ਆ ਤਾਂ ਉਹਦਾ ਕੋਈ ਫਾਇਦਾ ਨਹੀਂ ਹੋਊਗਾ। ਉਸੇ ਤਰ੍ਹਾਂ ਆਪਣੇ ਜਿਹੜੇ ਉਹ ਸ਼ੋ ਹੋਊਗਾ ਨੀਚੇ ਅੰਡਰਆਰਮਸ, ਤੇ ਤੁਸੀਂ ਇਹਦੇ ਨੀਚੇ ਲਾਉਣੀ ਹੈ ਟਾਪਟਾ ਦੀ ਲਾਈਨਿੰਗ। ਟਾਪਟਾ ਜਿਹੜਾ ਜੀ ਉਹ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ ਹੈ ਵਾਈਟ ਕਲਰ ਦੇ ਵਿੱਚ, ਇਹ ਵੀ ਕਾਫੀ ਪ੍ਰਾਈਸ ਦੇ ਵਿੱਚ ਮਿਲਦਾ, ਜਿਵੇਂ ਕਿ ਸੱਠ ਰੁਪਏ ਹੋ ਗਿਆ, ਅੱਸੀ ਹੋ ਗਿਆ, ਨੱਬੇ ਰੁਪਏ ਮੀਟਰ ਦੇ ਅਕੋਰਡਿੰਗ ਵੀ ਮਿਲਦਾ ਹੈ। ਠੀਕ ਹੈ, ਤੁਸੀਂ ਬੈਸਟ ਤੋਂ ਬੈਸਟ ਲਾਉਣ ਦੀ ਕੋਸ਼ਿਸ਼ ਕਰਿਆ ਕਰੋ, ਦਸ ਪੰਜਾਹ ਰੁਪਏ ਨਾ ਦੇਖਿਆ ਕਰੋ, ਕਿਉਂਕਿ ਸਾਰਾ ਸੂਟ ਮਹਿੰਗਾ ਹੁੰਦਾ, ਸਿਰਫ ਲਾਈਨਿੰਗ ਔਰ ਸੂਟ ਦੇ ਲਾਈਨਿੰਗ ਦੇ ਬੇਸ ਤੇ ਸਾਰਾ ਸੂਟ ਬਣਦਾ। ਸੋ ਇਹਨੂੰ ਤੁਸੀਂ ਸੂਟ ਦੇ ਅਕੋਰਡਿੰਗ ਕਲਰ ਡਾਈ ਕਰਵਾ ਸਕਦੇ ਹੋ, ਫਿਰ ਨੀਚੇ ਇਹਨੂੰ ਲਗਾਓਗੇ, ਸੂਟ ਦੀ ਗ੍ਰੇਸ ਇੰਨੀ ਜ਼ਿਆਦਾ ਸੋਹਣੀ ਹੋਊਗੀ ਔਰ ਜਿਹੜੀ ਉਹਦੇ ਚ ਵੋਲੀਅਮ ਆਊਗੀ ਉਹ ਤਾਂ ਬੇਤਹਾ ਬਹੁਤ ਜ਼ਿਆਦਾ ਸੋਹਣੀ। ਸੋ ਇਦਾਂ ਤੁਸੀਂ ਸੂਟ ਨੂੰ ਰੈਡੀ ਕਰਾਉਣਾ।
ਜਿਹੜੇ ਟਰਾਂਸਪੇਰੈਂਟ ਪਤਲੇ ਫੈਬਰਿਕ ਨੇ, ਉਹਨਾਂ ਦੇ ਨੀਚੇ ਤੁਸੀਂ ਟਾਪਟਾ ਲਗਾਉਣਾ ਹੈਗਾ। ਔਰ ਜਿਹੜੇ ਹੈਗੇ ਨੇ ਕਰੇਪ ਹੋ ਗਿਆ, ਸਿਲਕ ਹੋ ਗਿਆ ਜਾਂ ਫਿਰ ਇਸ ਤਰ੍ਹਾਂ ਦੇ ਕੋਈ ਵੀ ਫੈਬਰਿਕ ਹੋ ਗਿਆ ਸ਼ਿਮਰ, ਉਹਨਾਂ ਦੇ ਨੀਚੇ ਤੁਸੀਂ ਕਾਟਨ ਲਗਾ ਸਕਦੇ ਹੋ। ਸੋ ਡਸ਼ੀਨ ਬਾਰੇ ਗੱਲ ਕਰਦੇ ਹਾਂ ਕਿ ਡਸ਼ੀਨ ਕਰੇਪ ਹੋ ਗਈ, ਇਹਨੂੰ ਕਈ ਜਗ੍ਹਾ ਤੇ ਕਰੇਪ ਵੀ ਕਹਿ ਦਿੰਦੇ ਆ, ਹਨਾ। ਇਹ ਲਾਈਨਿੰਗ ਵੀ ਬਹੁਤ ਸੋਹਣੀ ਹੁੰਦੀ ਆ ਔਰ ਇਹਨੂੰ ਤੁਸੀਂ ਸੂਟ ਦੇ ਅਕੋਰਡਿੰਗ ਡਾਈ ਕਰਕੇ ਲਗਾਉਣਾ ਹੁੰਦਾ ਹੈ। ਔਰ ਇਹ ਵੀ ਸੱਠ ਤੋਂ ਸੱਤਰ ਰੁਪਏ ਪਰ ਮੀਟਰ ਹਰੇਕ ਸ਼ਹਿਰ ਦੇ ਅਕੋਰਡਿੰਗ ਮਿਲ ਜਾਂਦੀ ਹੈ ਤੇ ਬਾਕੀ ਇਹਦਾ ਡਾਈ ਦਾ ਖਰਚਾ ਹੁੰਦਾ। ਇਹਦੀ ਇੱਕੋ ਪ੍ਰੋਬਲਮ ਹੁੰਦੀ ਹੈ ਕਿ ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਇਹਨੂੰ ਘੱਟ ਯੂਜ਼ ਕੀਤਾ ਜਾਂਦਾ ਹੈ ਕਿਉਂਕਿ ਇਹ ਸਰਦੀਆਂ ਵਿੱਚ ਠੰਡੀ ਲੱਗਦੀ ਆ, ਜਿਸ ਤਰ੍ਹਾਂ ਕਿ ਕਰੇਪ ਦਾ ਫੈਬਰਿਕ ਇਸੇ ਤਰ੍ਹਾਂ ਦੀ ਹੁੰਦੀ ਆ, ਔਰ ਗਰਮੀਆਂ ਦੇ ਵਿੱਚ ਇਹ ਤਪਦੀ ਆ, ਠੀਕ ਹੈ। ਇਸ ਕਰਕੇ ਆਪਾਂ ਕਾਟਨ ਯੂਜ਼ ਕਰਦੇ ਹਾਂ ਜ਼ਿਆਦਾ। ਬਾਕੀ ਫੋਰਨ ਦੇ ਵਿੱਚ ਇਹਦੀ ਡਿਮਾਂਡ ਜ਼ਿਆਦਾ ਹੁੰਦੀ ਕਿਉਂਕਿ ਉੱਥੇ ਸਰਦੀਆਂ ਹੁੰਦੀਆਂ ਨੇ, ਗਰਮ ਕੱਪੜੇ ਪਾਏ ਜਾਂਦੇ ਆ ਤੇ ਨੀਚੇ ਇੰਨੀ ਸ਼ੋ ਨਹੀਂ, ਮਤਲਬ ਕਿ ਮਹਿਸੂਸ ਨਹੀਂ ਹੁੰਦੀ। ਔਰ ਇਹਦੀ ਬੈਸਟ ਗੱਲ ਇਹ ਹੈਗੀ ਆ ਕਿ ਇਹ ਜਿਵੇਂ ਸੂਟ ਹੈਗਾ ਜੀ ਉਵੇਂ ਦੀ ਉਵੇਂ ਰਹਿੰਦੀ ਹੈ, ਨਾ ਇਹ ਚੜ੍ਹਦੀ ਹੈ, ਨਾ ਇਹ ਖਿੱਚ ਪਾਉਂਦੀ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਕੀ ਕਾਟਨ ਦੇ ਸੂਟ, ਜੇ ਤੁਸੀਂ ਕਾਟਨ ਦੇ ਸੂਟ ਦੇ ਨੀਚੇ ਲਗਾਉਣਾ ਚਾਹੁੰਦੇ ਹੋ ਲਾਈਨਿੰਗ ਤਾਂ ਲਗਾ ਸਕਦੇ ਹੋ, ਅਦਰਵਾਈਜ਼ ਕੋਈ ਜ਼ਰੂਰਤ ਨਹੀਂ ਹੁੰਦੀ। ਜੇ ਲਾਈਨਿੰਗ ਲਾਉਣਾ ਚਾਹੁੰਦੇ ਹੋ ਕਾਟਨ ਦੇ ਨੀਚੇ ਤਾਂ ਤੁਸੀਂ ਕਾਟਨ ਦੀ ਹੀ ਲਾਈਨਿੰਗ ਲਗਾਓਗੇ, ਠੀਕ ਹੈ। ਔਰ ਇਹ ਡਸ਼ੀਨ ਜਿਹੜੀ ਹੁੰਦੀ ਹੈ ਵਾਈਟ ਵਿੱਚ ਮਿਲ ਜੂਗੀ ਤੁਹਾਨੂੰ, ਤੁਸੀਂ ਕਿਸੇ ਵੀ ਫੈਬਰਿਕ ਤੇ ਇਹ ਯੂਜ਼ ਕਰ ਸਕਦੇ ਹੋ। ਬਾਕੀ ਹੁੰਦਾ ਜੀ ਤਿੰਨ ਤਰ੍ਹਾਂ ਦੀ ਲਾਈਨਿੰਗ ਜਿਹੜੀ ਆਪਾਂ ਇੱਥੇ ਯੂਜ਼ ਕਰਦੇ ਹਾਂ, ਇੱਕ ਟਾਪਟਾ ਦੇ ਵਿੱਚ ਹੋ ਗਿਆ ਜੀ, ਇੱਕ ਹੋ ਗਈ ਫੁੱਲ ਵੈਲ ਜਿਹਨੂੰ ਕਹਿ ਸਕਦੇ ਹਾਂ, ਔਰ ਦੂਸਰੀ ਡਸ਼ੀਨ ਦੀ। ਇਹ ਤਿੰਨੋਂ ਲਾਈਨਿੰਗਸ ਬਹੁਤ ਬੈਸਟ ਹੁੰਦੀਆਂ ਨੇ। ਤੁਸੀਂ ਆਪਣਾ ਕੱਪੜਾ ਦੇਖਣਾ ਕਿਸ ਤਰ੍ਹਾਂ ਦਾ ਫੈਬਰਿਕ ਆ, ਉਹਦੇ ਨੀਚੇ ਕਿਸ ਤਰ੍ਹਾਂ ਦੀ ਇਹਦੀ ਗ੍ਰੇਸ ਆਊਗੀ, ਉਹਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਸੋ ਤਿੰਨੇ ਬਹੁਤ ਸੋਹਣੀਆਂ ਨੇ ਔਰ ਤਿੰਨਾਂ ਦਾ ਪ੍ਰਾਈਸ ਲਗਭਗ ਸੇਮ ਹੀ ਆਉਂਦਾ, ਚਾਹੇ ਡਾਈ ਕਰਕੇ ਲੈ ਸਕਦੇ ਆ, ਚਾਹੇ ਆਪਾਂ ਕਲਰ ਦੇ ਵਿੱਚ ਲੈ ਲਈਏ, ਤਿੰਨੋਂ ਸੇਮ ਪ੍ਰਾਈਸ ਦੇ ਵਿੱਚ ਹੀ ਲਗਭਗ ਮਿਲਦੀਆਂ ਨੇ ਔਰ ਤਿੰਨਾਂ ਨੂੰ ਤੁਸੀਂ ਵਰਤੋਂ ਵਿੱਚ ਲਿਆ ਸਕਦੇ। ਸੋ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਸੂਟ ਦੇਖਣ ਲਈ ਜਾਂ ਸਟਿਚਿੰਗ ਦੇ ਡਿਜ਼ਾਈਨ।